ਇੱਕ ਝਟਕੇ ਵਿੱਚ ਉੱਡੇ ਵੀਹ ਲੱਖ ਕਰੋੜ, ਪੂਰੇ ਵਿਸ਼ਵ ਦੀ ਡਗਮਗਾਈ ਅਰਥ ਵਿਵਸਥਾ। ਆਖਿਰ ਕੌਣ ਹੈ ਇਸ ਦਾ ਜ਼ਿੰਮੇਵਾਰ? ਜਾਣਕਾਰੀ ਮੁਤਾਬਕ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਇਸ ਹਫਤੇ ਦੇ ਪਹਿਲੇ ਕਾਰੋਬਾਰੀ ਦਿਨ, ਯਾਨੀ ਕਿ ਸੋਮਵਾਰ ਨੂੰ ਭਾਰਤੀ ਸ਼ੇਅਰ ਬਾਜ਼ਾਰ ਦੇ ਲਈ ਬਲੈਕ ਮੰਡੇ ਸਾਬਿਤ ਹੋਇਆ। ਅੱਜ ਖੁੱਲਦੇ ਹੀ ਸ਼ੇਅਰ ਬਾਜ਼ਾਰ ਦੇ ਵਿੱਚ ਭਾਰੀ ਗਿਰਾਵਟ ਦੇਖੀ ਗਈ ਹੈ। B S E Sensex ਹਜੇ ਤੱਕ ਅਠਾਈ ਸੌ ਅੰਕ ਤੋਂ ਹੇਠਾਂ ਡਿੱਗ ਗਿਆ। ਉੱਥੇ ਹੀ ਦੂਜੇ ਪਾਸੇ N S E Nifty ਦੇ ਵਿੱਚ ਵੀ ਨੌਂ ਸੌ ਚੌਦਾਂ ਅੰਕ ਦੀ ਗਿਰਾਵਟ ਦੇਖੀ ਜਾ ਰਹੀ ਹੈ। ਦੱਸ ਦਈਏ ਕਿ ਆਖਿਰ ਇੱਕ ਹੀ ਝਟਕੇ ਦੇ ਵਿੱਚ ਮਾਰਕੀਟ ਦੇ ਵਿੱਚ ਗਿਰਾਵਟ ਤੋਂ ਨਿਵੇਸ਼ਕਾਂ ਨੂੰ ਕਰੀਬ ਵੀਹ ਲੱਖ ਕਰੋੜ ਦਾ ਘਾਟਾ ਲੱਗਿਆ ਹੈ ਤੇ ਇਸ ਦਾ ਜ਼ਿੰਮੇਵਾਰ ਅਮਰੀਕੀ ਟੈਰਿਫ ਨੂੰ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਪੂਰੇ ਵਿਸ਼ਵ ਦੀ ਅਰਥ ਵਿਵਸਥਾ ਜਿਹੜੀ ਹੈ ਉਹ ਡਗਮਗਾ ਉੱਠੀ ਹੈ। ਸਾਰੇ ਨਿਵੇਸ਼ਕ ਜਿਹੜੇ ਨੇ ਉਹ ਸੁਰੱਖਿਅਤ ਨਿਵੇਸ਼ ਦੀ ਓਰ ਵਧ ਰਹੇ ਸੀ, ਪਰ ਅੱਜ ਸਵੇਰੇ ਹੀ ਏਸ਼ੀਆਈ ਬਾਜ਼ਾਰ ਤੇ ਸਾਰੇ ਇੰਡੈਕਸ ਦੇ ਵਿੱਚ ਭਾਰੀ ਵਿਕਵਾਲੀ ਹੋਈ ਸੀ। ਉੱਥੇ ਹੀ ਅਮਰੀਕੀ ਮਾਰਕੀਟ ਦਾ ਵੀ ਬੁਰਾ ਹਾਲ ਦੱਸਿਆ ਜਾ ਰਿਹਾ ਹੈ। ਮੀਡੀਆ ਰਿਪੋਰਟ ਦੇ ਮੁਤਾਬਕ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਟੈਰਿਫ ਨੂੰ ਕੜਵੀ ਦਵਾ ਦੱਸਿਆ। ਭਾਰਤ ਸਮੇਤ ਕਈ ਵੱਡੇ ਦੇਸ਼ਾਂ ਦੇ ਵਿੱਚ ਅਮਰੀਕਾ ਨੇ ਨਿਰਯਾਤ ਤੇ ਟੈਰਿਫ ਦਾ ਵੱਡਾ ਐਲਾਨ ਕਰ ਦਿੱਤਾ ਹੈ। ਉੱਥੇ ਹੀ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ, ਜਾਣਕਾਰੀ ਮੁਤਾਬਿਕ ਦੱਸ ਦਿੰਦੇ ਆ ਕਿ ਹਜੇ ਤੱਕ ਪੂਰੀ ਤਰ੍ਹਾਂ ਟੈਰਿਫ ਦਾ ਅਸਰ ਦੇਖਣ ਨੂੰ ਨਹੀਂ ਮਿਲਿਆ, ਪਰ ਟਰੰਪ ਨੇ ਭਾਰਤ ਸਮੇਤ ਲਗਭਗ ਇੱਕ ਸੌ ਅੱਸੀ ਦੇਸ਼ਾਂ ਤੋਂ ਵੱਧ ਦੇਸ਼ਾਂ ਦੇ ਵਿਚਕਾਰ ਟੈਰਿਫ ਦਾ ਐਲਾਨ ਕਰ ਦਿੱਤਾ ਹੈ। ਉੱਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਭਾਰਤ ਦੀ ਅਰਥ ਵਿਵਸਥਾ ਦੇ ਵਿੱਚ ਟੈਰਿਫ ਦਾ ਇਨਡਾਇਰੈਕਟ ਅਸਰ ਹੋ ਸਕਦਾ ਹੈ।